ਇੱਕ ਪੰਜਾਬਣ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਈ ਹੈ ਤੇ ਮੌਤ ਮਗਰੋਂ ਹੁਣ ਪੁਲਿਸ ਨੇ ਉਹਦੇ ਹੀ ਪਤੀ ਨੂੰ ਗ੍ਰਿਫਤਾਰ ਕਰਕੇ ਤੇ ਦੂਜੇ ਦਰਜੇ ਦੀ ਹੱਤਿਆ ਦੇ ਦੋਸ਼ ਜਿਹੜੇ ਆ ਉਹ ਲਾਏ ਹੈਗੇ ਆ। ਜੇ ਆਪਾਂ ਇਸ ਖਬਰ ਦੀ ਬਰੀਕੀ ਨਾਲ ਜਾਂਚ ਕਰਦੇ ਹੋਏ ਅੱਗੇ ਗੱਲ ਕਰੀਏ ਤਾਂ ਜਿਹੜਾ ਇਹ ਵਾਰਦਾਤ ਹੈ, ਇਹ 15 ਨਵੰਬਰ ਓਨਟਾਰੀਓ ਦੀ ਸਿਮੋਕੋ ਕਾਉਂਟੀ ਦੇ ਐਡਜ਼ਲਾ ਟੌਂਸਰੋ ਈਟੀਓ ਇਲਾਕੇ ਵਿੱਚ ਜਿਹੜੀ ਵਾਪਰੀ ਹੈ ਤੇ ਨੋਟਾਵਸਾਗਾ ਦੀ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਸਪੈਰੋਵੇ ਦੇ ਇੱਕ ਘਰ ਵਿੱਚ ਪੁੱਜੇ ਅਫਸਰਾਂ ਨੂੰ 41 ਸਾਲਾ ਸੁਖਦੀਪ ਕੌਰ ਚੀਮਾ ਦੀ ਲਾਸ਼ ਮਿਲੀ। ਪੁਲਿਸ ਵੱਲੋਂ ਮੌਤ ਦੇ ਕਾਰਨਾਂ ਬਾਰੇ ਕੋਈ ਜ਼ਿਕਰ ਤਾਂ ਨਹੀਂ ਕੀਤਾ ਗਿਆ, ਪਰ ਜਿਹੜੀ ਮਾਮਲੇ ਦੀ ਪੜਤਾਲ ਕਰਦਿਆਂ ਬੀਤੇ ਮੰਗਲਵਾਰ ਨੂੰ ਰਣਜੀਤ ਸਿੰਘ ਚੀਮਾ, ਜੋ ਕਿ ਉਹਦਾ ਹਸਬੈਂਡ ਹੈਗਾ ਆ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਆ। ਪੁਲਿਸ ਨੇ ਜਦੋਂ ਰਣਜੀਤ ਸਿੰਘ ਚੀਮਾ ਨੂੰ ਗ੍ਰਿਫਤਾਰ ਕੀਤਾ ਤਾਂ ਉਹਦੇ ਪਹਿਲਾਂ ਇਹ ਕੋਈ ਜਾਣਕਾਰੀ ਕਿਸੇ ਨੂੰ ਵੀ ਨਹੀਂ ਸੀ ਕਿ ਇਦਾਂ ਹੋ ਸਕਦਾ, ਪਰ ਗੁਆਂਢੀਆਂ ਦੱਸਿਆ ਕਿ ਵਾਰਦਾਤ ਵਾਲੇ ਘਰ ਵਿੱਚ ਜਿਹੜਾ ਰਣਜੀਤ ਸਿੰਘ ਹੈ, ਉਹ ਆਪਣੀ ਪਤਨੀ, ਆਪਣੇ ਬੇਟੇ ਅਤੇ ਆਪਣੇ ਮਾਪਿਆਂ ਨਾਲ ਰਹਿੰਦਾ ਸੀ। ਨੋਟਾਵਸਾਗਾ OPP detachment ਦੀ ਐਲਸਟਨ ਜੇਲ੍ਹ ਵਿੱਚ ਬੰਦ ਰਣਜੀਤ ਸਿੰਘ ਨੂੰ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਉਹ ਬੈਰੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਸ ਨੂੰ 18 ਜਣਿਆਂ ਨਾਲ ਕੋਈ ਸੰਪਰਕ ਨਾ ਕਰਨ ਦੀ ਹਦਾਇਤ ਦਿੱਤੀ ਹੈ। ਬਚਾਅ ਧਿਰ ਨੇ ਅਦਾਲਤ ਨੂੰ ਦੱਸਿਆ ਕਿ ਰਣਜੀਤ ਸਿੰਘ ਚੀਮਾ ਦਾ ਪਰਿਵਾਰ ਟੋਰਾਂਟੋ ਦੇ ਵਕੀਲ ਡੇਵਿਡ ਲੌਕ ਦੀਆਂ ਸੇਵਾਵਾਂ ਲੈਣ ਲਈ ਯਤਨ ਕਰ ਰਿਹਾ ਔਰ ਦੂਸਰੇ ਪਾਸੇ ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਰਣਜੀਤ ਸਿੰਘ ਜਿਹੜਾ ਉਹ ਕੈਂਸਰ ਦਾ ਮਰੀਜ਼ ਹੈ ਤੇ ਹਾਲ ਹੀ ਵਿੱਚ ਉਸ ਦੀ ਸਰਜਰੀ ਹੋਈ ਹੈ।